ਅੱਜ ਨੂਰਪੁਰ ਬੇਦੀ ਤੋਂ ਰੌਲੀ ਮਾਰਗ, ਜਿਹਦੀ ਲੰਬੇ ਸਮੇਂ ਤੋਂ ਬੜੀ ਖਸਤਾ ਹਾਲਤ ਚੱਲ ਰਹੀ ਸੀਗੀ, ਇਸ ਮਾਰਗ ਦੇ ਨਵੀਨੀਕਰਨ ਦਾ ਕੰਮ ਅੱਜ ਸ਼ੁਰੂ ਹੋਣ ਜਾ ਰਿਹਾ। ਇਹਨੂੰ ਜਿਹੜਾ ਸੀਮੈਂਟਡ ਵੀ ਬਣਾਇਆ ਜਾਊਗਾ ਤੇ ਇਹਨੂੰ ਹੋਰ ਚੌੜਾ ਵੀ ਬਣਾਇਆ ਜਾਊਗਾ, ਇਸ ਮਾਰਗ ਨੂੰ ਹੋਰ ਖੂਬਸੂਰਤ ਵੀ ਬਣਾਇਆ ਜਾਏਗਾ। ਔਰ ਇਹ ਸ਼ਹੀਦ ਕੁਲਵਿੰਦਰ ਸਿੰਘ, ਪੁਲਵਾਮਾ ਸ਼ਹੀਦ ਕੁਲਵਿੰਦਰ ਸਿੰਘ ਦੇ ਪਿੰਡ ਨੂੰ ਵੀ ਇਹੀ ਮਾਰਗ ਜਾਂਦਾ, ਅੱਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਵੀ ਕਨੈਕਟ ਹੁੰਦਾ। ਸੋ ਜਿਸ ਕਰਕੇ ਅੱਜ ਇਸ ਮਾਰਗ ਦੇ ਜਿਹੜੇ ਕੰਮ ਦੀ ਸ਼ੁਰੂਆਤ ਹੈ, ਉਹ ਪੁਲਵਾਮਾ ਸ਼ਹੀਦ ਕੁਲਵਿੰਦਰ ਸਿੰਘ ਜੀ ਦੇ ਪਿਤਾ ਜੀ, ਉਹ ਆਪਣੇ ਹੱਥਾਂ ਨਾਲ ਟੱਕ ਲਾ ਕੇ ਇਸ ਮਾਰਗ ਦੇ ਨਵੀਨੀਕਰਨ ਦੀ ਸ਼ੁਰੂਆਤ ਕਰਨਗੇ।
ਕਿੰਨਾ ਖਰਚਾ ਆ ਰਿਹਾ ਜੀ ਇਹਦੇ ਪਰ ਟੋਟਲ?
ਇਹ ਜਿਹੜਾ ਪ੍ਰਪੋਜ਼ਡ ਹੈ, ਉਹ ਨੂਰਪੁਰ ਬੇਦੀ ਤੋਂ ਲੈ ਕੇ, ਜਿਹੜਾ ਮੁੱਖ ਮਾਰਗ ਤੋਂ ਲੈ ਕੇ ਰੌਲੀ ਤੱਕ ਹੈ, ਜਿਹਦਾ ਸਾਰੇ ਦਾ ਖਰਚਾ 1.25 ਕਰੋੜ ਦੇ ਆਸ-ਪਾਸ ਦਾ ਹੈ। ਪਰ ਇਹ ਲੋੜ ਮੁਤਾਬਕ ਦੇਖਦੇ ਹਾਂ ਕਿ ਇਹਦੇ ਚੋਂ ਕਿੰਨਾ ਆਪਾਂ ਬਣਾਉਣਾ ਸੀਮੈਂਟਡ। ਫਿਲਹਾਲ ਜਿਹੜਾ ਅੱਜ ਸ਼ੁਰੂ ਕਰ ਰਹੇ ਹਾਂ, ਉਹ ਸੈਣੀ ਮਾਜਰਾ ਤੋਂ ਰੌਲੀ ਤੱਕ ਕਰ ਰਹੇ ਹਾਂ।
ਠੀਕ ਹੈ ਜੀ। ਤੇ ਹੋਰ ਇਹਦੇ ਚ ਕੀ ਨਵੀਨੀਕਰਨ ਚ ਕਿਹੜੀ ਕਿਹੜੀਆਂ ਚੀਜ਼ਾਂ?
ਇੱਕ ਤਾਂ ਇਹਦੇ ਚ ਚੌੜਾਈ ਇਹਦੀ ਹੋਏਗੀ ਜੀ। ਠੀਕ। ਪਹਿਲਾਂ ਇਹ 10 ਫੁੱਟ ਹੈ, ਹੁਣ ਇਹ ਕਰੀਬ 13 ਕੁ ਫੁੱਟ ਦੇ ਕਰੀਬ ਕਰੀਬ ਹੋ ਜਾਊਗਾ।
ਠੀਕ ਹੈ।
ਤੇ ਸੈਕੰਡਲੀ, ਪਾਣੀ ਦੀ ਮਾਰ ਨਾ ਪਵੇ, ਬਾਰ-ਬਾਰ ਟੁੱਟੇ ਨਾ, ਜਿਸ ਕਰਕੇ ਇਹ ਸੀਮੈਂਟਡ ਬਣੇਗਾ।
ਜਿਹੜਾ ਆਹ ਸਮਾਨ ਆਇਆ, ਇਹ ਹੈ ਲੱਗ ਰਿਹਾ ਨਾ ਜਿਹੜਾ ਆਇਆ।
ਬੋਲੇ ਸੋ ਨਿਹਾਲ।
ਤੁਸੀਂ ਕੀ ਕਹੋਗੇ ਜੀ ਇਹਦੇ ਬਾਰੇ? ਕੁਲਵਿੰਦਰ ਸਿੰਘ ਦੇ ਨਾਂ ਤੇ ਅੱਜ ਇਹ ਜਿਹੜੀ ਸੜਕ ਬਣਨ ਜਾ ਰਹੀ ਹੈ, ਕਾਫੀ ਦੇਰ ਤੋਂ ਲੋਕ ਬੜੇ ਪਰੇਸ਼ਾਨ ਸੀ, ਤੁਹਾਡਾ ਕੀ ਕਹਿਣਾ ਜੀ?
ਮੈਂ ਸ਼ਹੀਦ ਕੁਲਵਿੰਦਰ ਸਿੰਘ, ਪੁਲਵਾਮਾ ਸ਼ਹੀਦ ਕੁਲਵਿੰਦਰ ਸਿੰਘ ਦਾ ਡੈਡੀ ਦਰਸ਼ਨ ਸਿੰਘ। ਇਹ ਮੇਰੇ ਪੁੱਤ ਦੇ ਨਾਂ ਤੇ ਰੋਡ ਬਣ ਰਿਹਾ। ਮੈਂ ਇਹਨਾਂ ਦਾ, ਦਿਨੇਸ਼ ਚੱਢਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂ ਉਹਦੇ ਨਾਂ ਤੇ ਰੋਡ ਇਹ ਬਣ ਰਿਹਾ।
ਕੀ ਕੀ ਲੋਕਾਂ ਨੂੰ ਸਹੂਲਤ ਮਿਲੇਗੀ ਇਹ ਸੜਕ ਬਣਨ ਨਾਲ?
ਇਹ ਤੇ ਲੋਕਾਂ ਨੂੰ ਆਉਣ ਜਾਣ ਦੀ ਬਹੁਤ ਸਹੂਲਤ ਮਿਲੇਗੀ ਜੀ। ਜੋ ਵੀ ਹੈਗਾ ਹਮ ਹੋਲੇ ਦਾ ਵੀ ਚੱਲਣਾ ਕੰਮ, ਤਾਂ ਸਾਰਾ ਟ੍ਰੈਫਿਕ ਉਧਰੋਂ ਹੀ ਜਾਣਾ ਹੈ।
ਨੂਰਪੁਰ ਬੇਦੀ ਦੀ ਸ਼ਮਸ਼ਾਨ ਘਾਟ ਵੀ ਸੈਣੀ ਮਾਜਰਾ, ਉੱਥੇ ਲੋਕ ਜਾਂਦੇ ਕਾਫੀ ਪਰੇਸ਼ਾਨ ਸੀ।
ਉਹ ਸਾਰੇ
ਚੌਧਰੀ ਸਾਹਿਬ ਤੁਸੀਂ?
ਭਾਈ, ਅੱਜ ਦੇ ਜਿਹੜੇ ਸ਼ਹੀਦਾਂ ਦੀ ਗੱਲ ਹੈ, ਕਿਸੇ ਸ਼ਾਇਰ ਨੇ ਕਿਹਾ, "शहीदों की चिताओं पे लगेंगे, वतन पे मिटने वालों का वक्त यही निशां होगा।" ਅੱਜ ਦੇਸ਼ ਲਈ ਜੇ ਕੁਝ ਕੁਰਬਾਨੀ ਕੀਤੀ ਹੈ, ਉਹਦਾ ਜਿਹੜਾ ਮੁੱਲ ਤਾਂ ਨਹੀਂ ਮੋੜ ਸਕਦੇ, ਲੇਕਿਨ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਜੋ ਐਮਐਲਏ ਸਾਹਿਬ ਦੇ ਉਪਰਾਲੇ ਨੇ, ਉਹ ਸ਼ਲਾਘਾਯੋਗ ਨੇ। ਇਹ ਰੋਡ ਜਿੱਦਾਂ ਕਿਹਾ ਵੀ ਨੂਰਪੁਰ ਬੇਦੀ ਵੱਡਾ ਪਿੰਡ ਹੋਣ ਲੱਗ ਕੇ, ਸੈਣੀ ਮਾਜਰਾ ਕੇ, ਇਹ ਸਾਰਿਆਂ ਦਾ ਸਾਡਾ ਸ਼ਮਸ਼ਾਨ ਘਾਟ ਜਿਹੜਾ ਉਹ ਲਾਸਟ ਜਿਹੜਾ ਅੰਤਮ ਸਮਾਂ ਅਸੀਂ ਉੱਤੇ ਜਾਂਦੇ ਹਾਂ, ਉਹਦੇ 'ਚ ਜਾਣ 'ਚ ਬੜੀ ਕਠਿਨਾਈ ਸੀ। ਅਗਰ ਇਹ ਰੋਡ ਚੌੜਾ ਹੋ ਜਾਂਦਾ ਤਾਂ ਬਹੁਤ ਵੱਡੀ ਇਸ ਸਮੱਸਿਆ ਤੋਂ ਨਿਜਾਤ ਵੀ ਪਾਣੀ ਹੈ। ਔਰ ਜਿੱਦਾਂ ਸਰਦਾਰ ਦਰਸ਼ਨ ਸਿੰਘ ਹੋਰਾਂ ਨੇ ਕਿਹਾ ਹੈ, ਇਹ ਅਨੰਦਪੁਰ ਸਾਹਿਬ ਨੂੰ ਅਸੀਂ ਇਹ ਰੋਡ ਟੱਚ ਕਰਦਾ ਹੈ। ਉਸ ਰੋਡ ਦੇ ਟੱਚ ਕਰਨ ਦੇ ਨਾਲ ਸਾਡੀ ਜਿਹੜੀ ਆਵਾਜਾਈ ਉਹ ਸੁਖਾਵੀਂ ਵੀ ਹੋਣੀ ਹੈ। ਔਰ ਮੈਂ ਐਮਐਲਏ ਸਾਹਿਬ ਦੇ ਇਸ ਉਪਰਾਲੇ ਲਈ, ਉਹ ਜਿੰਨਾ ਵੀ ਇਲਾਕੇ ਲਈ ਦਿਨ ਰਾਤ ਮਿਹਨਤ ਕਰ ਰਹੇ, ਉਹਦੇ ਲਈ ਮੈਂ ਉਹਨਾਂ ਨੂੰ ਇਸ ਗੱਲ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ।